ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ, Sandeep dairy farm ਤੁਹਾਡਾ ਬਹੁਤ ਬਹੁਤ welcome ਹੈ ਜੀ। ਪਿੰਡ ਮਾਲੀਆਂ, ਜ਼ਿਲ੍ਹਾ ਗੁਰਦਾਸਪੁਰ ਪੈਂਦਾ ਜੀ, ਤਹਿਸੀਲ ਬਟਾਲਾ, ਤੇ ਬਾਈ ਗਰਸਿੰਦਰ ਕੇ ਪਹੁੰਚ ਚੁੱਕੇ ਆ ਤੇ ਨਜ਼ਦੀਕ ਹੈਗੇ ਮਿਰਜ਼ੇ ਕੀ ਕਾਦੀਆਂ।
ਹੂੰ ਆ ਹਾਂਜੀ ਹਾਂਜੀ, ਸਤਿ ਸ਼੍ਰੀ ਅਕਾਲ।
ਜਾਓ ਫਿਰ ਗੱਲਬਾਤ ਕਰੀਏ। ਬਾਈ ਜੀ ਸਤਿ ਸ਼੍ਰੀ ਅਕਾਲ, ਬੜੇ ਟਾਈਮ ਬਾਅਦ।
ਸਤਿ ਸ਼੍ਰੀ ਅਕਾਲ ਜੀ, ਧੰਨ ਭਾਗ ਆ ਜੀ। ਬਾਈ ਪਤਾ ਕੀ ਗੱਲ ਆ, ਰੁਝੇਵੇਂ ਹੀ ਇੰਨੇ ਆ, ਇੰਨੇ ਰੁਝੇਵੇਂ ਆ ਵੀ ਸਮਝ ਨਹੀਂ ਆਉਂਦੀ ਵੀ ਕੀ ਕਰੀਏ ਤੇ ਕੀ ਨਾ।
ਹਾਂਜੀ, ਰਜੇ ਨਹੀਂ, ਬਿਲਕੁਲ।
ਜੇ ਮਾਲ ਹੁੰਦਾ ਤੇ ਤੁਹਾਡੇ ਚਰਨ ਨਹੀਂ ਪੈਂਦੇ, ਜੇ ਮਾਲ ਨਹੀਂ ਹੁੰਦਾ ਉਦੋਂ ਤੁਸੀਂ ਇੱਧਰ ਕਿਤੇ ਗੇੜਾ ਗੂੜਾ ਆ ਜਾਂਦਾ, ਥੋੜਾ ਸਾਈਡ ਤੇ ਪੈਂਦੇ ਆ ਮੇਰਾ।
ਹਾਂ ਨਹੀਂ ਚਲੋ, ਹਾਂਜੀ ਹਾਂਜੀ।
ਤੇ ਬਾਕੀ ਹਾਂ
ਮੈਂ ਪਹਿਲਾਂ ਪਤਾ, ਮੈਂ ਕਿਹਾ ਤੁਸੀਂ ਐਂ ਕਹਿਣਾ ਸੀ, ਥੋੜਾ ਸਾਈਡ ਤੇ ਪੈ ਜਾਂਦੇ।
ਬਾਕੀ ਸਾਰਿਆਂ ਕੋਲ ਜੀ ਮਾਫੀ ਮੰਗਨੇ ਆ ਤੇ ਸਾਰਿਆਂ ਨੂੰ ਪਿਆਰ ਭਰੀ ਸਤਿ ਸ੍ਰੀ ਅਕਾਲ ਜੀ, Sandeep dairy farm ਵੇਖਣ ਵਾਲਿਆਂ ਨੂੰ। ਦੂਜੀ ਗੱਲ ਇਹ ਆ ਵੀ ਚੈਨਲ ਨੂੰ ਵੱਧ ਤੋਂ ਵੱਧ ਸਬਸਕ੍ਰਾਈਬ ਕਰਿਆ ਕਰੋ, ਕਿਉਂਕਿ ਥੋੜਾ ਜਿਹਾ ਨਾ ਅੱਗੇ ਦਾ ਸਪੀਡ ਘਟ ਗਈ ਆ।
ਘਟਣੀ ਫਿਰ ਹੈ ਨਾ ਭਾਜੀ, ਥੋੜਾ ਗਰਮੀ ਵੀ ਆ।
ਹਾਂ ਨਹੀਂ, ਗਰਮੀ ਤਾਂ ਹੈ ਵਾ, ਪਰ ਥੋੜਾ ਨਾ ਅੱਗੇ ਸਬਸਕ੍ਰਾਈਬਰ ਬੜੀ ਤੇਜ਼ੀ ਨਾਲ ਵਧਣ ਡਏ ਸੀ, ਹੁਣ ਥੋੜੇ ਜਿਹੇ ਖਲੋ ਜੇ ਗਏ ਆ ਪਾਉਣ ਜਾਈ ਤੇ ਜਾ ਕੇ।
ਹਾਂਜੀ ਹਾਂਜੀ, ਹਾਂ ਹਾਂਜੀ
ਤੇ ਜਿਹੜਾ ਵੀ ਮੇਰਾ ਭਰਾ ਜਿਹੜਾ ਵੇਖਦਾ ਵਾ ਵੀਡੀਓ, ਸਬਸਕ੍ਰਾਈਬ ਕਰ ਲਿਆ ਕਰੋ, ਠੀਕ ਹੈ ਜੀ। ਬਾਕੀ ਇੱਦਾਂ ਵਾ ਵੀ ਕਾਰੋਬਾਰ ਚੱਲਣ ਡਿਆ ਵਾ। ਕਾਰੋਬਾਰ ਮੇਰੇ ਭਰਾ ਕਈ ਬਾਹਰੋਂ ਫੋਨ ਲਾਉਂਦੇ ਆ, ਉਹ ਕਹਿੰਦੇ ਵੀ ਬੰਦ ਕਰਤਾ ਜਾਂ ਕੀ ਗੱਲ ਆ ਵੀ ਕਿਉਂ ਨਹੀਂ ਕਰਨ ਡਏ।
ਹਾਂਜੀ ਹਾਂਜੀ ਹਾਂਜੀ,
ਤੇ ਮੈਂ ਇਹ ਕਾਰੋਬਾਰ ਨਹੀਂ ਜੇ ਬੰਦ ਕੀਤਾ, ਸਿਰਫ ਵੀਡੀਓ ਪਾਉਣ ਦਾ ਟਾਈਮ ਨਹੀਂ ਮਿਲਿਆ, ਆਸਾ ਪਾਸਾ ਹੋ ਹੀ ਗਿਆ।
ਹਾਂ ਬਿਲਕੁਲ ਜੀ, ਬਿਲਕੁਲ।
ਤੇ ਅੱਜ ਵੀਡੀਓ ਪਾਉਣ ਲੱਗਿਆ ਸੰਦੀਪ, ਅੱਜ ਇੱਕ ਛੋਟ ਕਰ ਦੇਣੀ ਆ ਵੀ ਬਹੁਤ ਟਾਈਮ ਪਿੱਛੋਂ, ਮੈਂ ਕਿਹਾ ਤਿੰਨ ਮਹੀਨੇ ਹੋ ਗਏ ਨਾ।
ਹਾਂਜੀ, ਅੱਛਾ ਅੱਛਾ, ਹਾਂਜੀ, ਹੋ ਗਏ, ਜ਼ਿਆਦੇ ਹੋ ਗਏ ਨੇ।
ਅੱਜ ਕਮਾਈ ਕਮੂਈ ਵਾਲਾ ਕੰਮ ਨਹੀਂ ਕਰਨਾ, ਅੱਜ ਬਸ ਵੀਡੀਓ 'ਚ ਸਿਰਫ ਹਾਜ਼ਰੀ ਲਵਾਉਣੀ ਵੀ ਆ ਗਿਆ ਜੀ।
ਸਰਦੀਆਂ ਦਾ ਕੰਮ ਹੀ ਬਣਾ। ਚਲੋ ਆ ਜਾਓ, ਲਿਆਓ ਜੀ, ਫੜਾ ਦਿਓ ਕਰੋ। ਹਾਂਜੀ, ਫਿਰ ਗਾਵਾਂ ਫਿਰ ਭਾਜੀ ਗੱਭਣ।
ਗਾਂ ਨਹੀਂ ਸੰਦੀਪ, ਇਹ ਸੂਈ ਆ ਤਾਜੀ ਆ, ਨਾੜੂ ਤੇ ਬੱਚਾ, ਵੱਛੀ ਬਹੁਤ ਸੋਹਣੀ ਆ ਮਗਰ ਇਹਦੇ।
ਅੱਛਾ ਜੀ, ਬੱਚੀ ਆ ਨਾ, ਠੀਕ ਆ।
ਤੇ ਇਹ ਨਾ ਗਾਂ ਲਈ ਸੀ ਆਪਾਂ ਸੂਣ ਵਾਲੀ, ਤੇ ਇਦਾਂ ਹੀ ਵੀ ਸੂਈ ਬੜੀ ਸ਼ਾਨਦਾਰ ਆ।
ਹੂੰ ਹੂੰ
ਤਾਂ ਅਗਲੇ ਦਿਨ ਨਾ ਇਹਦਾ ਆ ਚਿੱਚੜ ਚੁੱਚੜ ਜਿਹੇ ਬੜੇ ਸੀ, ਇਹਨਾਂ ਨੂੰ ਦਵਾਈ ਦੂਈ ਮਲੀ ਸੈੱਟ ਕੀਤਾ ਤੇ ਥੋੜਾ ਜਿਹਾ ਆਹ ਥਾਂ 'ਚ ਦੁੱਧ ਘਟ ਗਿਆ।
ਹਾਂਜੀ, ਅੱਛਾ ਠੀਕ ਆ।
ਪਰਸੋਂ ਚੌਥ ਦੀ ਸੂਈ ਆ ਜੇ ਤਾਜੀ ਬਿਲਕੁਲ ਹੀ।
ਆ ਆਲਾ ਘੱਟ ਗਿਆ ਜੀ।
ਹਾਂ ਘੱਟ ਹੈ, ਬੰਦ ਨਹੀਂਗਾ, ਘੱਟ ਹੈ।
ਹਾਂ, ਘੱਟ ਘੱਟ।
ਅਜੇ ਹੋਰ ਚਾਂਸ ਆ ਵੀ ਬਣ ਜਾਣਗੇ। ਡਾਕਟਰ ਰੂਟ ਨੇ ਟੀਕੇ ਟੂਕੇ ਲਾਏ, ਮੇਰਾ ਟਾਈਮ ਟੂਮ ਨਹੀਂ ਲੱਗਣ ਡਿਆ ਵੇਖਣ।
ਹਾਂ ਹਾਂਜੀ ਹਾਂਜੀ,
ਤੇ ਆਪਾਂ ਇਦਾਂ ਵਾ ਵੀ ਦੱਸਨੇ ਇਹਦੀ ਡਿਟੇਲ। ਹੁਣ ਦੁੱਧ ਦਸ ਕੁ ਕਿਲੋ ਬੋਲਾ, ਉਹ ਟੀਕੇ ਟੂਕੇ ਲਾਉਣ ਨਾਲ ਘਟਿਆ ਨਹੀਂ ਤੇ ਚੌਦਾਂ ਪੰਦਰਾਂ ਤੋਂ ਸਟਾਰਟ ਹੋਈ।
ਠੀਕ ਆ, ਖੋਲੋ। ਹਾਂ ਹਾਂ ਬਿਲਕੁਲ। ਲਓ ਜੀ, ਲਓ ਜੀ, ਸੋਹਣੀ ਵੈੜ ਆ ਤੇ ਵੱਡੀ ਵੈੜ ਆ।
ਤੇ ਬਾਕੀ ਸੀਲ, ਬਾਕੀ ਸੀਲ ਠੰਡੀ ਚਿਚੜਾਂ ਦੀ, ਇਹ ਉਹ ਚਿਚੜਾਂ ਦੇ ਆ, ਇਹ ਲਾ ਕੇ ਨਾ ਅਸੀਂ ਅਸੀਂ ਲਾਏ ਆ, ਬਹੁਤ ਜ਼ਿਆਦਾ ਲੱਗੇ ਸੀਗੇ ਤੇ ਆਪਾਂ ਲਾਏ ਆ ਹੁਣ ਤੇ ਫੋਨ ਸੈੱਟ ਫੋਨ
ਆ ਦਾਗ ਜੇ ਪੁਰਾਣੇ ਹੋਣੇ ਨਾ ਭਾਜੀ। ਹਾਂਜੀ, ਇੰਨੇ ਚਿੱਚੜ ਲੱਗੇ ਸੀ ਜੀ, ਚਿੱਚੜਾਂ ਦੀ ਫੈਕਟਰੀ ਸੀ ਫਿਰ ਜੀ।
ਹੁਣ ਤਾਂ ਇੱਕ ਵੀ ਨਹੀਂ ਰਹਿਣ ਦਿੱਤਾ।
ਅੱਛਾ, ਚੱਕਦੇ ਸਾਰੇ ਹੈ।
ਹਾਂ ਚੱਕ ਦਿੱਤੇ ਆ। ਬਾਕੀ ਸੀਲ ਠੰਡੀ ਬਾਈ ਬਹੁਤ ਆ,
ਜੇਕਰ ਕੋਈ ਹੋਰ ਕੋਈ ਹੁੰਦਾ, ਉਹਨੇ ਕਹਿਣਾ ਜੀ ਚਿੱਚੜ ਜ਼ਰੂਰੀ ਆ, ਕਿਉਂਕਿ ਜਿਸ ਨਾਲ ਦੁੱਧ ਵੱਧਦਾ ਹਨਾ ਜੀ।
ਦੁੱਧ ਵੱਧਦਾ ਜੀ।
ਹਾਂ ਤੇ
ਬਾਈ ਪਤਾ ਕੀ ਗੱਲ ਆ, ਅਸੀਂ ਨਾ ਗਾਂ ਗੂੰ ਦੇ ਘੱਟ ਸ਼ੌਂਕੀ ਆ, ਸਿੱਧੀ ਗੱਲ ਆ।
ਹਾਂਜੀ ਹਾਂਜੀ,
ਚੰਗੀ ਲੱਗੀ ਲੈ ਲਈ, ਝੋਟੀਆਂ ਖਰਾਬ ਹੁੰਦੀਆਂ ਚਿਚੜਾਂ ਨਾਲ, ਠੀਕ ਆ, ਬੱਚਿਆਂ ਨੂੰ ਪੈ ਜਾਂਦੇ, ਫਿਰ ਔਖਾ ਹੋ ਜਾਂਦਾ ਕੰਮ।
ਹੂੰ ਹਾਂ ਹੁੰਦੀ ਆ। ਹੂੰ ਹੂੰ ਬਿਲਕੁਲ ਜੀ।
ਤੇ ਇਹ ਨਾ ਸੰਦੀਪ ਆਪਾਂ ਲਈ ਸੀ ਦੋ ਕੱਟ ਸੱਠ ਦੀ, ਹੁਣ ਚਲੋ ਜਿਹੜੇ ਭੈਣ ਭਰਾ ਨੇ ਸਾਂਭਣੀ ਸੁੰਮਣੀ ਆ, ਬਾਕੀ ਗਰੰਟੀ ਇਹ ਆ ਵੀ ਥਣ ਜੇ ਮਤਲਬ ਵੀ ਚੱਲੂਗਾ, ਇਹ ਨਹੀਂ ਆ ਬੰਦ ਨਹੀਂ ਹੈਗਾ, ਅੱਧਾ ਕਾ ਹੋਰ ਵੀ ਵਧੂਗਾ।
ਹਾਂਜੀ, ਹਾਂ ਹਾਂਜੀ ਹਾਂਜੀ ਹੂੰ
ਤੇ ਹੁਣ ਘਾਟੇ ਵਾਧੇ ਨਾਲ ਆਪਾਂ ਦੇ ਦਾਂਗੇ, ਮਤਲਬ ਦਸ ਹਜ਼ਾਰ ਦਾ ਤੇ ਵੱਟਾ ਲੱਗਣਾ, ਤੇ ਕੋਈ ਨਹੀਂ ਵਾਧਾ ਘਾਟਾ ਕਰਕੇ ਦੇ ਦਾਂਗੇ ਜਿੱਦਾਂ ਦਾ ਕੋਈ ਭੈਣ ਭਰਾ।
ਠੀਕ ਆ, ਪੈਣਾ ਹੀ ਪੈਣਾ। ਚਲੋ ਚਲੋ ਠੀਕ ਠੀਕ, ਵੱਛੀ ਵੱਛੀ ਆ ਗਿਆ, ਬਸ ਠੀਕ ਆ।
ਮਗਰ ਵੱਛੀ ਬਹੁਤ ਸੋਹਣੀ ਆ, ਆ ਵੇਖੋ। ਠੀਕ ਆ ਜੀ।
ਤੇ ਆਹ ਜੀ?
ਇਹ ਝੋਟੀ ਸੰਦੀਪ ਸੂਈ ਆ ਬਾਰਾਂ ਤੇਰਾਂ ਦਿਨ ਦੀ, ਦਸ ਗਿਆਰਾਂ ਕਿਲੋ ਦੁੱਧ ਆ ਇਹਦੇ ਕੋਲ ਸਹੀ।
ਹਾਂਜੀ, ਅੱਛਾ,
ਹਾਂ, ਬਾਕੀ ਮੇਰਾ ਵੀਰ ਇਹ ਆ ਵੀ ਇਹਨਾਂ ਨੂੰ ਜੇ ਕੋਈ ਕਵੇ ਨਾ ਵੀ ਦਸ ਮਿੰਟ ਵੀ ਕੋਈ ਟਾਈਮ ਲੱਗਾ ਹੋਵੇ ਜਾਂ ਵੀ ਕੋਈ ਟਾਈਮ ਨਾ ਕੋਈ ਚਵਾਈ ਹੋਈ, ਆਪਣੀ ਗੱਲ ਸਵੇਰੇ ਹੋਈ ਵੀ ਆਉਣਾ ਹੈ ਨਾ।
ਟਾਈਮ ਨਹੀਂ ਲੱਗਾ। ਹੂੰ ਬਿਲਕੁਲ ਬਿਲਕੁਲ, ਅੱਟ ਟਾਈਮ ਹੀ ਹੋਈ ਜੀ ਆਪਣੀ। ਲੈ ਤੇ ਆਹ ਦੇਖੋ, ਜੈਡ ਬਲੈਕ ਝੋਟੀ ਹੈ, ਲੋਹੀ ਨਾਲੇ, ਚਾਰ ਦੰਦ, ਪਹਿਲਾ ਸੂਆ, ਤੇ ਲੇਵਾ ਲੇਵਾ ਬੜਾ ਸਾਫ ਆ।
ਤੇ ਚੌਗੀ, ਹਾਂ, ਚਾਰ ਦਾ ਸਾਫ ਤੇ ਵੇਖੋ ਗਾਵਾਂ ਵਰਗਾ ਹੀ ਹੈ।
ਬਾਈ ਜੀ ਕਿੰਨਾ ਦੁੱਧ ਆ ਜੀ ਹੁਣ?
ਗਿਆਰਾਂ ਕਿਲੋ ਹੈ ਸੰਦੀਪ।
ਗਿਆਰਾਂ ਕਿਲੋ ਹੈਗਾ।
ਹਾਂ, ਮੈਂ ਹੁਣ ਬਾਹਰ ਚਿਰ ਪਿੱਛੋਂ ਆਇਆ ਵਾਂ ਤੇ ਅੱਜ ਚੀਜ਼ਾਂ ਮੈਂ ਨਾ ਵੀ ਚਲੋ ਉਹ ਬ੍ਰਾਂਡ ਜੇ ਹੋਣ ਜਿਹੜਾ ਵੀ ਵਾਕਈ ਜਾਣ ਸਾ।
ਹਾਂਜੀ ਹਾਂਜੀ, ਚੰਗੇ ਬ੍ਰਾਂਡ ਜੇ ਕੱਢੇ। ਆਹ ਕੱਟੀ ਜਾਂਦੀ ਹੈ ਜੀ ਜਿਹੜੀ ਕੱਟੀ ਚੰਗੀ ਭਲੀ ਹੈ ਜੀ।
ਉਹ ਹਾਂ ਇਹਦੀ ਹੈ ਆ ਜਿਹੜੀ ਕੱਟੀ, ਉਹਨਾਂ ਨੇ ਮਾਲੀ ਦਾ ਨਾਮ ਮੈਨੂੰ ਦੱਸਿਆ ਸੀ, ਮੈਨੂੰ ਯਾਦ ਨਹੀਂ ਰਿਹਾ ਜਿੱਦਾਂ ਉਹਨਾਂ ਟੀਕਾ ਭਰਾਇਆ, ਚੁਤਾਲੀ ਸੌ ਲੀਟਰ ਵਾਲਾ ਹੈ ਕੋਈ, ਹਾਂ ਕੋਈ ਇਦਾਂ ਦੱਸਿਆ ਸੀ ਉਹਨੇ ਵੀਰ ਨੇ।
ਹਾਂ ਹਾਂਜੀ, ਅੱਛਾ ਠੀਕ ਆ। ਨਹੀਂ ਫਿਰ ਬਹੁਤ ਨਸਲਾ ਕੱਟੀ ਦਾ ਜੀ।
ਹਾਂ, ਤੇ ਇਦਾਂ ਵਾ ਵੀ ਚੰਗੀ, ਜਿਹਨੂੰ ਚੰਗੀ ਝੋਟੀ ਆਂਦੇ ਨਾ, ਤੇ ਸੌ ਚੋਂ ਸੌ ਨੰਬਰ ਆ।
ਹਾਂਜੀ
ਹੁਣ ਮੈਂ ਵੀਡੀਓ ਵੀਡੀਓ ਵੇਖਦਾ ਉਦਾਂ, ਚਲੋ ਮੈਂ ਪਾਈ ਤੇ ਨਹੀਂ ਗਈ, ਤੇ ਮੁੱਲ ਕਰਨ ਦੇ ਆ ਵੀ ਮਾਲ ਮਹਿੰਗਾ ਹੋ ਗਿਆ, ਬੱਸੋਂ ਬਾਹਰ ਚਲੀ ਗਈ ਗੱਲ।
ਹਾਂ, ਮਹਿੰਗਾ ਹੈਗਾ। ਹਾਂਜੀ,
ਸਾਡੇ ਏਰੀਏ ਦੇ ਵਿੱਚ ਨਾ ਅਸੀਂ ਆਮ ਹੀ ਘਰਾਂ ਘਰਾਂ 'ਚ ਜਾਂਦੇ ਹੁੰਦੇ ਹਾਂ ਤੇ ਮੁੱਲ ਕੀ ਕਰਨਾ ਅੱਸੀ ਹਜ਼ਾਰ ਨੱਬੇ, ਜੇ ਕਿਸੇ ਨੇ ਬੜਾ ਕਰ ਲਿਆ ਤਾਂ ਕਿਸੇ ਨੇ ਕਹਿਣਾ ਲੱਖ ਦੇ ਦਿਓ, ਸਹੀ ਆ ਨਾ।
ਲੱਖ ਦਾ ਬਿਲ ਹਾਂ ਹਾਂਜੀ ਹਾਂਜੀ, ਨਹੀਂ ਮੰਗਦਾ ਪਤਾ ਨਹੀਂ।
ਹੁਣ ਨਹੀਂ ਕੋਈ ਲੱਖ ਮੰਗਦਾ, ਪਤਾ ਨਹੀਂ ਕੀ ਹੋ ਗਿਆ। ਜੇ ਤੋਕੜ ਆ ਤੇ ਤੋਕੜ ਦਾ ਵੀ ਅੱਸੀ ਨੱਬੇ ਲੱਖ ਹੀ ਮੰਗ ਲੈਂਦੇ, ਹੁਣ ਤਾਂ ਡੇਢ ਦੋ ਦੀਆਂ ਗੱਲਾਂ ਲੋਕੀ ਕਰਨ ਲੱਗ ਪਏ।
ਹਾਂ
ਤੇ ਇਹ ਸੰਦੀਪ ਆਪਾਂ ਮੁੱਲ ਨਹੀਂ ਇਹਨਾਂ ਦੇ ਕਰਨੇ ਵੱਡੇ ਬੁੱਢੇ ਜਿਹੜੇ ਵੀ ਐਵੇਂ ਹੀ। ਅੱਜ ਬਸ ਆਇਆ ਵਾਂ, ਹਾਜ਼ਰੀ ਲਵਾਉਣੀ ਆ ਵੀ ਕੋਈ ਆਇਆ, ਇੱਕ ਦਸ ਦੀ ਦੇ ਦੇਣੀ,
ਹਾਂਜੀ, ਆਵਾਜ਼ ਠੀਕ ਹੈ ਜੀ, ਮੈਂ ਚੱਲਣ ਦਿਓ।
ਪੱਚੀ ਤੀਹ ਮੰਗਣਾ ਸੀ ਹਰ ਇੱਕ ਨੇ, ਤੇ ਮੈਂ ਨਹੀਂ ਮੰਗਿਆ ਕੱਟੀ ਦੇ।
ਨਹੀਂ ਨਹੀਂ, ਹਾਂ ਬਿਲਕੁਲ। ਨਹੀਂ ਨਹੀਂ, ਕੱਟੀ ਇਹਦਾ ਨਹੀਂ ਜਾ।
ਅੱਛਾ, ਇੱਕ ਚੀਜ਼ ਹੋਰ ਆ, ਦੋ ਕਿਲੋ ਗਾੜ ਹੋਣੀ, ਦੋ ਕਿਲੋ ਗਾੜ ਆ, ਤੇ ਕੱਟੀ ਦੁੱਧ ਦੇਊਗੀ ਬਾਰਾਂ ਤੇਰਾਂ ਕਿਲੋ।
ਹਾਂਜੀ, ਅੱਛਾ, ਹਾਂ, ਲੇਵਾ ਵੇਖੋ ਕਿੱਡਾ ਸਾ।
ਲੇਵਾ ਬਹੁਤ ਸੋਹਣਾ, ਐ ਫਾੜੀ ਵਾਲਾ ਲੇਵਾ, ਤੇ ਜਿੰਨੀ ਸਿਫਤ ਕਰੇ ਉਨੀ ਥੋੜੀ।
ਚਲੋ, ਇਹ ਵੀ ਪਹਿਲਾ ਸੂਆ।
ਆ ਵੀ ਚਾਰ ਦੰਦ ਆ, ਹਾਂ ਸਹੀ, ਇਹਦੇ ਕੋਲ ਵੀ ਕੰਡੇ ਰਖਵਾਂ ਗਿਆਰਾਂ ਹੀ ਹੋਊਗਾ, ਦਸ ਦੀ ਗਰੰਟੀ ਕੋ ਲੈ ਜੇ, ਜੇ ਨਾ ਹੋਵੇ ਪੌਣੇ ਦਸ ਹੋਇਆ ਤੇ ਪੰਜ ਹਜ਼ਾਰ ਛੋਟ ਹੋਊਗੀ।
ਅੱਛਾ ਜੀ, ਲਓ ਜੀ, ਹੈ ਇਹ ਵੀ ਜੈਡ ਬਲੈਕ। ਹਾਂਜੀ, ਚੱਲਣ ਦਿਓ, ਬਸ ਠੀਕ ਆ, ਬਸ ਆ ਜਾਓ ਜੀ ਕਰਾਂ ਦੀ।
ਹਾਂ ਸਿੱਧੀ ਗੱਲ ਆ।
ਇਹ ਹੈ ਗਰਸਿੰਦਰ ਸਿੰਘ ਮਾਲਿਕ ਵਾਲੇ।
ਨਹੀਂ ਮੈਂ ਪਤਾ ਕੀ ਬੜੇ ਚਿਰ ਪਿੱਛੋਂ ਹਾਜ਼ਰੀ ਲਵਾਈ ਅੱਜ, ਤੇ ਮੈਂ ਇਹ ਦੱਸਣਾ ਵਾ ਵੀ ਠੀਕ ਆ ਜੀ, ਬੜਾ ਬੜਾ ਜੀ ਬੜਾ।
ਸੜਕਾਂ ਸੁੜਕਾਂ ਵਾਹ ਬਣ ਗਈਆਂ ਹੈ ਨਾ ਜੀ, ਬੜਾ ਕਰ ਗਾਂ ਨਹੀਂ ਹੈ।
ਮੈਂ ਕਿਹਾ ਵੀਰ ਨੇ ਆਉਣਾ, ਸੜਕਾਂ ਛੁੜਕਾਂ ਬਣਾ ਦਈਏ ਕਿਤੇ।
ਹਾਂਜੀ,
ਇਹ ਵੀ ਸੰਦੀਪ ਓਨੇ ਦੀ ਦੇ ਦਾਂਗੇ, ਹੋਰ ਦੋ ਹਜ਼ਾਰ ਮਾਨ ਕਰ।
ਅੱਛਾ ਚਲੋ ਇਹ ਕੱਟ ਦੀ।
ਤੇ ਹੁਣ ਦੱਸ ਵੀ ਦੇਣਾ ਵੀਡੀਓ ਦੇ ਥਰੂ, ਆਪ ਪੰਜ ਦੀ ਲਈ ਜੇ, ਇਹ ਨਾ ਆਖਿਓ ਵੀ ਹਰੇ ਵੀ ਕਿਹੜੀ ਕਮਾਈਆਂ ਡੇ ਨੇ ਕਰਨ ਆਪਣੀਆਂ।
ਹਾਂਜੀ। ਅੱਛਾ। ਹਾਂ, ਨਹੀਂ ਜਾਇਜ਼ ਆ ਬਸ।
ਸਿਰਫ ਅੱਜ ਆਏ ਆ ਤੇ ਸਿਰਫ ਦੇਣ ਵਾਲੀ ਗੱਲ ਆ, ਹੈ ਨਹੀਂ ਮਾਲ ਨਹੀਂ ਬਾਹਰ ਹੈਗਾ।
ਲਿਫਾ ਬਸ ਜੀ ਬਸ ਬਿਲ ਨਹੀਂ ਹੈਗਾ ਜੀ।
ਇਹ ਇਹਦੇ 'ਚ ਇਹ ਆ, ਜਦੋਂ ਕੱਟੀ ਪਸਮੂਗੀ ਨਾ ਬਾਈ, ਗਿੱਠ ਗਿੱਠ ਰਮੇ ਥਣ ਤੇ ਚੋਣ ਇਹਦਾ, ਇਹਦੀ ਵੀ ਦੋ ਕਿਲੋ ਗਾੜੀ।
ਹਾਂਜੀ। ਹਾਂ। ਅੱਛਾ ਜੀ। ਠੀਕ ਆ, ਚਲੋ।
ਹਾਂ, ਜੋ ਬਾਲਟੀ ਰੱਖਦੇ ਆ ਨਾ ਆਪਾਂ ਸੱਤ ਕਿਲੋ ਵਾਲੀ, ਲੇਵਾ ਨਹੀਂ ਬੜਾ ਵੱਡਾ ਵਿਖਾਉਂਦੀ, ਪਰ ਸੱਤ ਕਿਲੋ ਵਾਲੀ ਬਾਲਟੀ ਦੀਆਂ ਤਾਰੀਆਂ ਲਵਾ ਦੂ।
ਹੂੰ। ਹਾਂਜੀ। ਚਲੋ।
ਤੇ ਆ ਰੁਕ ਜਾ, ਆ ਨੀਲੀ ਰਾਵੀ ਬਾਈ ਨਾ ਸੂਈ ਸਵਾਈ ਕੱਟੀ ਹੈ ਮਗਰ।
ਨੀਲੀ। ਇਹ ਗੱਭਣ? ਹਾਂਜੀ। ਅੱਛਾ।
ਇਹ ਬਾਈ ਕੱਲ ਰਾਤ ਮਈ ਸੂਈ ਸੀ।
ਹਾਂ।
ਅਸੀਂ ਨਾ ਜਦੋਂ ਆਪਣੀ ਗੱਲ ਹੋਈ ਤੜਕੇ, ਤਾਂ ਅਸੀਂ ਕੀ ਕੀਤਾ ਵੀ ਝੋਟੀ ਲੈ ਲਈ,
ਹਾਂਜੀ ਹਾਂਜੀ। ਹਾਂਜੀ ਹਾਂਜੀ। ਅੱਛਾ।
ਝੋਟੀ ਇਹ ਲੈ ਲਈ, ਝੋਟੀ ਦਾ ਸੌਦਾ ਕਰ ਆਏ।
ਹਾਂਜੀ।
ਮੈਂ ਕਿਹਾ ਚੱਲ ਯਾਰ ਝੋਟੀ ਚੰਗੀ ਆ ਤੇ ਸਾਫ ਸੁਥਰੀ ਆ, ਤਾਂ ਅਸੀਂ ਲੈ ਲਈ।
ਹੂੰ ਹੂੰ।
ਲੈ ਕੇ ਝੋਟੀ ਤੇ ਅਸੀਂ ਆਏ ਤੇ ਉਹ ਗੱਡੀ ਵਾਲੇ ਨੂੰ ਫੋਨ ਲਾਤਾ ਵੀ ਚੜਾ ਲਿਆ, ਇੱਥੋਂ ਆਪਣੇ ਲੋਕਲ ਲਈ ਆ।
ਹਾਂ। ਅੱਛਾ, ਲੋਕਲ ਲਈ ਹੈ, ਠੀਕ ਆ।
ਉਹਨਾਂ ਜਵਾਨਾਂ ਨੇ ਸਾਰੀ ਬਾਈ ਖਾਲੀ ਕਰਤੀ।
ਸਾਰੀ ਖਾਲੀ ਕਰਤੀ।
ਹਾਂ, ਸਾਢੇ ਕੁ ਗਿਆਰਾਂ ਬਾਰਾਂ ਵਜੇ ਦੀ ਗੱਲ ਆ।
ਹਾਂ
ਹੁਣ ਵੀਡੀਓ 'ਚ ਕੀ ਪਾਉਣਾ ਸੀ ਇਹਦਾ, ਤੇ ਮੈਂ ਕਿਹਾ ਚੱਲ ਪਾ ਦਿੰਦੇ ਆ ਵੀ ਤਾਜੀ ਕੱਲ ਦੀ ਸੂਈ ਆ, ਬਣ ਬੁਣ ਤੇ ਜਾਣੀ ਆ ਦੋ ਚਾਰ ਦਿਨਾਂ ਤੱਕ।
ਹਾਂ, ਨਹੀਂ ਨਹੀਂ, ਸਹੀ ਗੱਲ। ਹੂੰ।
ਮੇਰੇ ਹਿਸਾਬ ਨਾਲ ਹੁਣ ਵੀ ਭਾਵੇਂ ਸੱਤ ਅੱਠ ਕਿਲੋ ਬੋਲਾ ਹੋਊ।
ਅੱਛਾ।
ਹਾਂ, ਸਵੇਰੇ ਵੀ ਮੈਂ ਚੋਇਆ ਜਾ ਕੇ, ਵਧੀਆ ਬਣੀ ਫਿਰਦੀ ਸੀ ਤੇ ਚੁਆਈ ਚੁਈ ਕਿਆ ਬਾਤਾਂ ਨੇ।
ਹੂੰ।
ਬਾਕੀ ਉਹ ਜਿਹੜੀ ਕਹਿੰਦੇ ਹੁੰਦੇ ਨਾ ਬੱਗੀ ਨਾਸ ਵਾਲੀ, ਹਾਂ, ਟੇਢੇ ਚੀਰ ਵਾਲੀ ਝੋਟੀ ਆ।
ਬੱਗੀ ਨਾਸ ਵਾਲੀ। ਜਿਹੜਾ ਚੀਜ਼ ਆ ਉਹ ਉਹੀ ਚੀਜ਼ ਆ।
ਹਾਂ, ਤੇ ਮਗਰ ਵੀ ਕੱਟੀ ਇਹਦੇ ਆਹ ਬੱਚਾ।
ਚਲੋ, ਆਹ ਕੱਟੀ ਆ ਗਿਆ ਨਹੀਂ।
ਹਾਂ, ਤੇ ਕੱਲ ਸੂਣ ਕਰਕੇ ਹੁਣ ਖਾਲੀ ਖੁੱਲੀ ਜੀ ਹੋਈ ਹੈ, ਦੋ ਚਾਰ ਦਿਨ ਖਾ ਪੀ ਕੇ ਬਣਨੀ ਆ।
ਠੀਕ ਹੈ।
ਤੇ ਮੁੱਲ ਵੀ ਛੋਟਾ ਜਿਹਾ ਹੀ ਆ, ਤੋਕੜਾਂ ਵਾਲਾ ਹੀ ਕੰਮ ਆ ਵੀ ਜੈਸ ਤੇ ਨੋ ਛੋਟ ਹੋਣੀ ਆ ਪਚਾਸੀ।
ਠੀਕ ਹੈ। ਬਿਲਕੁਲ। ਹਾਂਜੀ। ਚੱਲ ਅੰਦਰ।
ਲੋਕੀ ਕਹਿੰਦੇ ਇੱਕ ਪੰਜ, ਇੱਕ ਵੀਹ, ਇੱਕ ਪੰਦਰਾਂ, ਇਹੋ ਚੱਲਦਾ ਪਿਆ।
ਬਾ ਨਹੀਂ, ਠੀਕ ਆ। ਹਾਂਜੀ ਹਾਂਜੀ।
ਤੇ ਆਪਾਂ ਮਤਲਬ ਇਹ ਮੁੱਲ ਮੱਲ ਨਹੀਂ ਆ ਕਰਨਾ, ਪਚਾਸੀ ਹਜ਼ਾਰ ਦੀ ਦੇਣੀ ਆ।
ਚਲੋ।
ਕੋਈ ਘੱਟ ਵੱਧ ਵਾਲਾ ਫੋਨ ਹੀ ਨਾ ਲਾਵੇ।
ਬਸ ਠੀਕ ਹੈ।
ਜੇ ਪਚਾਸੀ ਦੀ ਸਾਈ ਪਾਉਣੀ ਆ ਤਾਂ ਪਾ ਦੇ, ਨਹੀਂ ਤਾਂ ਰਹਿਣ ਦੇ, ਕਿਉਂਕਿ ਦੋ ਚਾਰ ਦਿਨ ਸਾਂਭ ਕੇ ਵੇਚ ਲਾਂਗੇ।
ਕੋਈ ਹਾਂਜੀ।
ਝੋਟੀ ਚੰਗੀ ਆ, ਲੇਵਾ ਲੂਵਾ ਬਹੁਤ, ਮੇਰੇ ਕੋਲ ਵੀਡੀਓ ਪਈ ਆ ਜਦੋਂ ਸੂਈ ਆ, ਜੋ ਮੈਂ ਲਈ ਆ।
ਠੀਕ ਹੈ।
ਤੇ ਆਹ ਹੁਣ ਥੋੜੀ ਜਿਹੀ ਬੁੱਝਣ ਕਰਕੇ ਆ, ਤੇ ਮੈਂ ਪਾਉਣੀ ਨਹੀਂ ਸੀ ਅੱਜ ਫਿਰ, ਪਰ ਮੈਂ ਹੁਣ ਆਇਆ ਵੀਰ ਤੇ ਚੱਲ ਇੰਨਾ ਹੀ ਸ਼ੁਕਰ ਆ ਵੀ ਆ ਗਿਆ, ਮੈਂ ਇਹਦੀ ਨਹੀਂ ਕੋਈ ਗੱਲ।
ਬਿਲਕੁਲ ਜੀ। ਬਿਲਕੁਲ ਜੀ। ਚਲੋ ਚਲੋ।
ਤੇ ਮੇਰਾ ਵੀਰ ਬੇਨਤੀ ਇਹ ਆ ਵੀ ਪਿੰਡ ਮਾਲੀਆ, ਜ਼ਿਲ੍ਹਾ ਗੁਰਦਾਸਪੁਰ ਤੇ ਤਹਿਸੀਲ ਵੀ ਗੁਰਦਾਸਪੁਰ ਹੀ ਹੈ ਜੀ, ਤੇ ਨੇੜੇ ਮਿਰਜ਼ੇ ਦੀਆਂ ਕਾਦੀਆਂ ਨੇ।
ਅੱਛਾ।
ਜਿੰਨੇ ਵੀ ਆਉਣਾ, ਫੋਨ ਨੰਬਰ ਜਿਹੜਾ ਉਹ ਸਤਾਨਵੇਂ ਸੱਤ ਬਾਨਵੇਂ ਛਪੰਜਾ ਜ਼ੀਰੋ ਤਰੇਹਠ, ਉੱਤੇ ਫੋਨ ਕਰਕੇ ਆਇਓ। ਠੀਕ ਹੈ ਜੀ, ਸਤਿ ਸ਼੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ ਜੀ।